Welcome to new vlog. So I hope ਕਿ ਤੁਸੀਂ ਬਹੁਤ ਜ਼ਿਆਦਾ ਖੁਸ਼ ਹੋਵੋਗੇ ਤੇ ਵਧੀਆ ਹੋਵੋਗੇ। ਸੋ ਜੀ ਸਾਢੇ ਦਸ, ਸੋ ਮੈਂ ਨਹਾ ਧੋ ਕੇ ਹੋ ਗਿਆ ਰੈਡੀ। ਸੋ ਅਸੀਂ ਚੱਲੇ ਹਾਂ ਜੀ ਅੱਜ ਘੁੰਮਣ ਵਾਸਤੇ। ਸ਼ਾਇਦ ਆਪਾਂ ਇੱਧਰ ਨੂੰ ਸ਼ਾਇਦ ਟਿੱਲੇ ਵੱਲ ਵੀ ਜਾਈਏ। ਸੋ ਤੁਹਾਨੂੰ ਅੱਗੇ ਚੱਲ ਕੇ ਦਿਖਾਉਂਦੇ ਹਾਂ। ਨਹਾ ਧੋ ਕੇ ਮਸਤ ਰੈਡੀ ਹੋ ਗਏ। ਸੋ ਖਾਣਾ ਆ ਗਿਆ, ਖਾਣਾ ਖਾ ਕੇ फिर हम निकलेंगे बाइक पे। सो एक भाई भी मेरे साथ जा रहा है। ਸੋ ਆਹ ਸਾਡੀ ਬਾਈਕ ਹੈ ਜੀ, ਅੱਜ ਅਸੀਂ ਇੱਥੇ ਆਏ ਹਾਂ ਪਲਾਟੀਨਾ ਤੇ। ਸੋ ਨਾਲੇ ਇਹਦੀ ਵਧੀਆ ਐਵਰੇਜ ਆ। ਆਹ ਬਾਈ ਜੀ ਆਪਣੇ ਨਾਲ ਆ। ਹਾਂਜੀ ਭਾਜੀ। ਸੋ ਨਾਲ ਜੀ ਮੈਂ ਅੱਗੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਕਿੰਨਾ ਸੋਹਣਾ ਟਿੱਲੇ ਵੱਲ ਆਪਾਂ ਅੱਧੇ ਰਸਤੇ ਤੋਂ ਲਾਗੇ ਨਹਿਰ ਵੀ ਸੀਗੀ। ਸੋ ਤੁਹਾਨੂੰ ਦਿਖਾਉਂਦੇ ਆ ਮਾੜਾ ਜਿਹਾ ਨਹਿਰ ਦਾ ਵਿਊ। ਆਹ ਦੇਖਿਓ ਕਿੰਨਾ ਸੋਹਣਾ ਵਿਊ ਆ। ਉਹ ਅੱਗੇ ਗੇਟ ਲੱਗਾ ਪਿਆ। ਇਹਦਾ ਨਾਮ ਆ ਜੀ ਦੀਪੂ। ਸੋ ਅੱਜ ਇਹਨੂੰ ਵੀ ਨਾਲ ਖੜਿਆ, ਇਹਨਾਂ ਦਾ ਹੀ ਆ ਮੋਟਰਸਾਈਕਲ, ਭਰਾ ਉਹਨਾਂ ਦਾ। ਹਾਂਜੀ ਹਾਂਜੀ। ਪਲਾਟੀਨਾ। ਸੋ ਮੈਂ ਕਿਹਾ ਚਲੋ ਨਾਲ ਤੁਸੀਂ ਚਲੋ, ਅੱਜ ਨਾਲੇ ਵੀਡੀਓ ਬਣਾ ਕੇ ਆਉਂਦੇ ਆ ਤੇ ਨਾਲੇ ਥੋੜਾ ਬਹੁਤਾ ਐਂਟਰਟੇਨਮੈਂਟ ਕਰਦੇ ਆ। ਸੋ ਬਾਕੀ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ ਜੀ। ਆ ਹੈਗਾ ਨਹਿਰ ਦਾ ਗੇਟ, ਦੇਖੋ ਜੀ ਕਿੰਨਾ ਵਧੀਆ ਬਣਾਇਆ। ਸੋ ਵਧੀਆ ਲੱਗ ਰਿਹਾ। ਸੋ ਬਾਕੀ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ, ਬਣੇ ਰਹੋ ਵੀਡੀਓ ਦੇ ਨਾਲ। ਹਾਂਜੀ, ਸੋ ਫਾਈਨਲੀ ਅਸੀਂ ਪਹੁੰਚ ਗਏ ਆ ਇੱਥੇ ਟਿੱਲੇ। ਸੋ ਇਹ ਹੈਗਾ ਟਿੱਲੇ ਦਾ ਆਖਰੀ ਪੁਲ। ਇਸ ਤੋਂ ਬਾਅਦ ਆ ਸ਼ਿਵ ਭੋਲੇ ਕੋਲ ਅਸੀਂ ਜਾਣਾ ਉੱਪਰ। ਉੱਪਰ ਮੰਦਿਰ ਆ ਜੀ ਟਿੱਲੇ ਦਾ। ਇੱਥੋਂ ਤੁਹਾਨੂੰ ਦਿਖਾ ਤਾਂ ਨਹੀਂ ਹੋ ਸਕਦਾ, ਸੋ ਤੁਹਾਨੂੰ ਚਲੋ ਉੱਪਰ ਚੱਲ ਕੇ ਦਿਖਾਉਂਦੇ ਆ ਟਿੱਲੇ ਦਾ। ਉਹ ਅਸੀਂ ਅੱਡੀ ਉੱਚੀ ਜਾਵਾਂਗੇ ਪਹਾੜੀ ਚੜ੍ਹ ਕੇ। ਉੱਪਰ ਹੈਗਾ ਟਿੱਲੇ ਦਾ ਮੰਦਿਰ ਸ਼ਿਵ ਭੋਲੇ ਦਾ। ਸੋ ਉੱਥੇ ਬਹੁਤ ਵੱਡੀ ਮੂਰਤੀ ਆ ਸ਼ਿਵ ਭੋਲੇ ਦੀ। ਆ ਦੀਪੂ ਭਾਜੀ ਵੀ ਆਪਣੇ ਨਾਲ ਆ।
ਹਾਂਜੀ।
ਹਾਂਜੀ ਭਾਜੀ, ਕੁਝ ਕਹਿਣਾ ਚਾਹੋਗੇ?
ਨਹੀਂ, ਹਜੇ ਨਹੀਂ ਕੁਛ ਵੀ, ਅੱਗੇ ਚੱਲਦੇ ਆ, ਦੱਸ ਤੁਹਾਨੂੰ।
ਚਲੋ ਇਹ ਭਾਜੀ ਸਾਨੂੰ ਅੱਗੇ ਚੱਲ ਕੇ ਥੋੜਾ ਬਹੁਤਾ ਦੱਸਣਗੇ।
ਆਹ ਆ ਗਗਨ ਜੀ,
ਸੋ ਚਲੋ ਤੁਹਾਨੂੰ ਉੱਪਰ ਚੱਲ ਕੇ ਦਿਖਾਉਂਦੇ ਆ।
ਇੱਥੇ ਤੁਹਾਨੂੰ ਇੱਕ ਚੀਜ਼ ਨਵੀਂ ਚੀਜ਼ ਦਿਖਾਵਾਂਗੇ ਅਸੀਂ ਤੁਹਾਨੂੰ ਵੀਡੀਓ 'ਚ।
ਬਹੁਤ ਠੰਡੀ ਠੰਡੀ ਹਵਾ ਚੱਲ ਰਹੀ ਆ ਪਹਾੜੀ ਵਿੱਚ, ਸੋ ਠੰਡਾ ਠੰਡਾ ਮੌਸਮ ਹੋ ਗਿਆ। ਫਾਈਨਲੀ ਅਸੀਂ ਪਹੁੰਚ ਗਏ ਟਿੱਲੇ। ਵੈਸੇ ਆ ਗੱਡੀਆਂ ਵੀ ਜਾ ਰਹੀਆਂ ਉੱਪਰ। ਸੋ ਮੇਰੀ ਤਾਂ ਪੌੜੀਆਂ ਚੜ੍ਹ ਚੜ੍ਹ ਹਾਲਤ ਪਤਲੀ ਹੋ ਗਈ।
ਮੈਂ ਘਰ ਗਲਤ ਲੱਗਾ ਕੁਛ ਕਹਿਣ।
ਗਾਇਸ, ਪੌੜੀਆਂ ਚੜ੍ਹਨੀਆਂ ਬਹੁਤ ਜ਼ਿਆਦਾ ਔਖੀਆਂ, ਪਰ ਮੰਦਿਰ ਵੀ ਹਲੇ ਬਹੁਤ ਜ਼ਿਆਦਾ ਦੂਰ ਆ। ਚਲੋ ਸ਼ਿਵ ਜੀ ਦੇ ਆਸਰੇ ਚੜ੍ਹੀ ਜਾਂਦੇ ਆ ਪੌੜੀਆਂ।
ਪਹਿਲਾਂ ਸ਼ੁਰੂ ਹੋਈ, ਪਹਿਲਾਂ ਸ਼ੁਰੂ ਹੋਈ ਚੜਾਈ।
ਦੀਪੂ ਹੁਣੀ ਕਹਿੰਦੇ ਵੀ ਚੜ੍ਹਾਈ ਸ਼ੁਰੂ ਹੋਈ ਆ ਹਲੇ।
ਹਾਂਜੀ
ਚਲੋ ਦੇਖਦੇ ਆ ਜੀ। ਸੋ ਅਸੀਂ ਅੱਧਾ ਰਸਤਾ ਤੈਅ ਕਰ ਲਿਆ, ਸੋ ਅੱਧਾ ਰਹਿ ਗਿਆ।
ਹਾਂਜੀ।
ਉਹ ਸਾਹਮਣੇ ਸ਼ਿਵ ਭੋਲੇ ਦੀ ਬਹੁਤ ਵੱਡੀ ਫੋਟੋ, ਕੀ ਕਹਿੰਦੇ ਹੁੰਦੇ, ਮੂਰਤੀ।
ਮੂਰਤੀ ਜੀ ਪ੍ਰਾਚੀਨ,
ਸੋ ਤੁਹਾਨੂੰ ਉਹ ਚੱਲ ਕੇ ਅੱਗੇ ਦਿਖਾਉਂਦੇ ਆ, ਪ੍ਰਾਚੀਨ ਮੂਰਤੀ ਆ। ਸੋ ਤੁਸੀਂ ਵੀ ਜ਼ਰੂਰ ਆਓ ਜੀ। ਚਲੋ ਬਾਕੀ ਤੁਹਾਨੂੰ ਉੱਪਰ ਚੱਲ ਕੇ ਦਿਖਾਉਂਦੇ। ਸੋ ਸਾਡੀਆਂ ਲੱਤਾਂ ਵੀ ਦੁਖਣ ਲੱਗ ਪਈਆਂ ਜੀ ਤੁਰਦੇ ਤੁਰਦੇ। ਅਸੀਂ ਤਾਂ ਬੈਗ ਤੁਰ ਰਹੇ ਆ ਪੁੱਠੇ, ਪੈਰਾਂ ਦੀ ਬੱਸ ਹੋ ਗਈ ਹੈ।
ਇਸ ਲਈ ਅਸੀਂ ਬੈਗ ਤੁਰ ਰਹੇ ਹਾਂ।
ਉੱਪਰ ਵੀ ਜਾਣਾ, ਚੜਾਈ ਹੱਲੇ ਬਹੁਤ ਪਈ ਆ। ਸੋ ਫਾਈਨਲੀ ਅਸੀਂ ਉੱਪਰ ਪਹੁੰਚਣ ਵਾਲੇ ਆ। ਸ਼ਿਵ ਭੋਲੇ ਦੀ ਸਾਨੂੰ ਛੋਟੀ ਥੋੜੀ ਥੋੜੀ ਤਸਵੀਰ ਦਿਖ ਰਹੀ ਆ।
ਉਹ ਸਾਹਮਣੇ ਮੰਦਰ ਦਿਖ ਰਿਹਾ।
ਚੱਲਦੇ ਆ ਜੀ ਉੱਪਰ, ਤੁਹਾਨੂੰ ਦਿਖਾਉਂਦੇ ਆ। ਬਾਕੀ ਆ ਦੇਖ ਸਕਦੇ ਤੁਸੀਂ, ਦੇਖੋ ਜੀ ਕਿੰਨੀ ਸੋਹਣੀ ਲੱਗ ਰਹੀ ਆ। ਇਹ ਨਾ ਬਹੁਤ ਵੱਡੀ ਆ, ਤੁਹਾਨੂੰ ਫੋਨ ਵਿੱਚ ਛੋਟੀ ਦਿਖ ਰਹੀ ਹੋਗੀ, ਪਰ ਇਹ ਬਹੁਤ ਜ਼ਿਆਦਾ ਵੱਡੀ ਆ। ਤੁਹਾਨੂੰ ਲਾਗੇ ਚੱਲ ਕੇ ਦਿਖਾਉਂਦੇ ਆ ਜੀ ਇਹ। ਸੋ ਤੁਰਦੇ ਤੁਰਦੇ ਪਿਆਸ ਵੀ ਲੱਗ ਗਈ, ਤੇ ਚਲੋ ਪਾਣੀ ਵੀ ਮਿਲ ਗਿਆ, ਪਾਣੀ ਪੀ ਲੈਂਦੇ ਆ ਠੰਡਾ ਠੰਡਾ, ਫਿਰ ਦੇਖਦੇ ਆ। ਦੇਖੋ ਜੀ ਕਿੰਨੀ ਵੱਡੀ ਮੂਰਤੀ ਆ ਸ਼ਿਵ ਭੋਲੇ ਦੀ, ਬਹੁਤ ਵਧੀਆ ਲੱਗ ਰਹੀ ਆ। ਸੋ ਇਹ ਸਾਹਮਣੇ ਨੰਦੀ ਮਹਾਰਾਜ, ਉਹਨਾਂ ਤੋਂ ਮੋਹਰੇ ਸ਼ਿਵ ਭੋਲੇ। ਸੋ ਬਾਕੀ ਤੁਹਾਨੂੰ ਚੱਲਦੇ ਆ ਜੀ, ਬਸ ਥੋੜੀ ਦੂਰ ਹੀ ਰਹਿ ਗਿਆ ਉੱਪਰ ਮੰਦਰ ਮੰਦਰ ਸੌਰੀ। ਸੋ ਸ਼ਿਵ ਭੋਲੇ ਦੀ ਪਰਿਕਰਮਾ ਕਰਦੇ ਆ। ਸੋ ਫਿਰ ਚੱਲਦੇ ਆ ਉੱਪਰ। ਸੋ ਚੱਲਦੇ ਆ ਜੀ ਮੱਥਾ ਟੇਕਣ ਸ਼ਿਵ ਭੋਲੇ, ਜੈ ਸ਼ਿਵ ਭੋਲੇ।
ਬਹੁਤ ਹੀ ਜ਼ਿਆਦਾ ਵੱਡੀ ਮੂਰਤੀ ਹੈ ਸ਼ਿਵ ਭੋਲੇ ਦੀ, ਬਹੁਤ ਸੋਹਣੀ ਲੱਗ ਰਹੀ ਹੈ। ਸੋ ਇਹ ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਨੀਚੇ ਪਿਆਰੀਆਂ ਪਿਆਰੀਆਂ ਟਾਈਲਾਂ ਲੱਗੀਆਂ ਵਾਈਟ। ਦੀਪੂ ਹੁਣੀ ਦਾ ਮੱਥਾ ਟੇਕ ਕੇ ਬਹਿ ਗਏ ਆ ਸ਼ਿਵ ਭੋਲੇ ਸਾਹਮਣੇ।
ਹਾਂਜੀ,
ਦੀਪੂ ਭਾਜੀ ਕੀ ਅਰਦਾਸ ਕਰ ਰਹੇ ਹੋ?
ਦੱਸ ਕੁਛ ਵੀ ਨਹੀਂ ਜੀ।
ਬਹੁਤ ਵਧੀਆ ਲੱਗਾ ਜੀ ਇੱਥੇ ਆ ਕੇ। ਸੋ ਤੁਸੀਂ ਵੀ ਜ਼ਰੂਰ ਆਓ। ਬਾਕੀ ਤੁਹਾਨੂੰ ਉੱਪਰ ਮੰਦਿਰ ਤਾਂ ਚੱਲ ਕੇ ਦਿਖਾਉਣਾ ਹੀ ਆ, ਉਹਦੇ ਨਾਲ ਨਾਲ ਤੁਹਾਨੂੰ ਨਿਆਣੇ ਦੇ ਪੀਂਘਾਂ ਵੀ ਦਿਖਾਵਾਂਗੇ, ਉਹ ਵੀ ਉੱਪਰ ਹੈਗੀਆਂ ਬੱਚਿਆਂ ਦੇ ਖੇਲਣ ਵਾਸਤੇ। ਸੋ ਉੱਪਰ ਲੰਗਰ ਲੰਗਰ ਹੋਊਗਾ ਦੀਪੂ ਭਾਜੀ?
ਹੋ ਸਕਦਾ ਸ਼ਾਇਦ ਦੇ
ਸ਼ਾਇਦ ਉੱਪਰ ਮਾਣੀ ਚੌਲ ਦਾ ਲੰਗਰ ਵੀ ਹੁੰਦਾ, ਸ਼ਾਇਦ ਉਹ ਵੀ ਹੋਵੇ। ਸੋ ਤੁਹਾਨੂੰ ਬਾਕੀ ਉੱਪਰ ਚੱਲ ਕੇ ਹੀ ਦਿਖਾਉਂਦੇ ਆ।
ਲਾ ਦੇਣ।
ਸੋ ਇਹ ਸਾਹਮਣੇ ਦਾ ਵਿਊ ਆ, ਤੁਹਾਨੂੰ ਮੈਂ ਦਿਖਾਉਣ ਲੱਗਾ। ਦੇਖੋ ਕਿੰਨਾ ਪਿਆਰਾ ਵਧੀਆ ਛੋਟੇ ਛੋਟੇ ਖੇਤ ਪਿਆਰੇ ਪਿਆਰੇ ਦਿਸ ਰਹੇ ਆ। ਸੋ ਜ਼ੂਮ ਤਾਂ ਇੰਨਾ ਹੈ ਨਹੀਂ ਉਹ ਜੀ ਫੋਨ ਦਾ, ਕਿਉਂਕਿ ਛੋਟਾ ਫੋਨ ਹੈ ਨਾ। ਦੇਖੋ ਜੀ ਕਿੰਨਾ ਵਧੀਆ ਲੱਗ ਰਿਹਾ, ਠੰਡੀ ਠੰਡੀ ਹਵਾ ਵਗ ਰਹੀ ਹੈ ਉੱਪਰ। ਸੋ ਇੱਥੇ ਮੱਥਾ ਟੇਕ ਲਿਆ, ਹੁਣ ਤੁਹਾਨੂੰ ਬਾਕੀ ਉੱਪਰ ਚੱਲ ਕੇ ਦਿਖਾਉਂਦੇ ਆ। ਚਲੋ ਚੱਲਦੇ ਹਾਂ। ਫਾਈਨਲੀ ਅਸੀਂ ਉੱਪਰ ਪਹੁੰਚ ਹੀ ਗਏ ਆ। ਸੋ ਇਹ ਆ ਉੱਪਰ ਸ਼ਿਵ ਭੋਲੇ ਦਾ ਮੰਦਿਰ ਟਿੱਲਾ। ਦੇਖੋ ਜੀ ਕਿੰਨੀ ਠੰਡੀ ਠੰਡੀ ਹਵਾ ਚੱਲ ਰਹੀ ਹੈ। ਸੋ ਆਪਣੇ ਬੂਟ ਲਾਉਂਦੇ ਆ ਤੇ ਚੱਲਦੇ ਆ ਸ਼ਿਵ ਭੋਲੇ ਦੇ ਦਰਸ਼ਨ ਲਈ। ਸੋ ਫਾਈਨਲੀ ਅਸੀਂ ਚੱਲੇ ਆ ਉੱਪਰ। ਸੋ ਆਪਣੇ ਜਲ ਵਾਲੀ ਕੜ ਵੀ ਲੈ ਲਈ ਆ। ਸ਼ਿਵ ਸ਼ਿਵ ਭੋਲੇ ਨੂੰ ਕੀ ਕਹਿੰਦੇ ਹੁੰਦੇ?
ਠੀਕ ਜੀ, ਜਲ
ਜਲ। ਇਹ ਹੁਣ ਕੀ ਕਰਨਾ ਆਪਾਂ?
ਬੈਠੀ ਬੈਠੀ
ਹਾਂਜੀ, ਸੋ ਬਹੁਤ ਵਧੀਆ ਲੱਗਾ ਸ਼ਿਵ ਭੋਲੇ ਦੇ ਮੰਦਿਰ ਤੇ ਆ ਕੇ ਮੱਥਾ ਟੇਕ ਕੇ। ਸੋ ਬਹੁਤ ਵਧੀਆ ਜਗ੍ਹਾ ਜੀ, ਤੁਸੀਂ ਵੀ ਜ਼ਰੂਰ ਆਓ ਤੇ ਆ ਕੇ ਸ਼ਿਵ ਭੋਲੇ ਦੇ ਦਰਸ਼ਨ ਕਰੋ। ਸੋ ਜੇ ਤੁਸੀਂ ਮਾਣੀ ਚੌਲ ਦੇ ਸ਼ੌਕੀਨ ਆ ਤਾਂ ਇੱਥੇ ਲੰਗਰ ਵੀ ਹੁੰਦਾ ਮਾਣੀ ਚੌਲ ਦਾ। ਸੋ ਨਾਲ ਹੀ ਥੱਲੇ ਉਤਰ ਕੇ ਪੌੜੀਆਂ ਤੇ ਉਹ ਤੋਂ ਥੱਲੇ ਮਾਣੀ ਚੌਲ ਦਾ ਲੰਗਰ ਹੁੰਦਾ ਜੀ।
ਇੱਧਰ ਦੇਖਣਾ ਵਧੀਆ ਵਿਊ ਬੋਲੇ।
ਚਲੋ ਲੰਗਰ ਖਾਂਦੇ ਆ।
ਹਾਂਜੀ, ਸੋ ਫਾਈਨਲੀ ਅਸੀਂ ਮੱਥਾ ਵੀ ਟੇਕ ਲਿਆ ਤੇ ਆਪਾਂ ਲੰਗਰ ਵੀ ਖਾ ਲਿਆ। ਸੋ ਹੁਣ ਬੈਠੇ ਪਏ ਆ, ਚੱਲਦੇ ਆ ਥੱਲੇ, ਤੁਹਾਨੂੰ ਦਿਖਾਉਂਦੇ ਆ ਜੀ ਬਾਕੀ। ਸੋ ਹਾਂਜੀ, ਵੈਸੇ ਰਸ਼ ਵੀ ਥੋੜਾ ਹੀ ਆ ਫਿਲਹਾਲ। ਦੇਖ। ਹਾਂਜੀ, ਅਸੀਂ ਮੱਥਾ ਟੇਕ ਕੇ ਲੰਗਰ ਖਾ ਕੇ ਹੁਣ ਅਸੀਂ ਆ ਗਏ ਹਾਂ ਥੱਲੇ ਵੱਲ, ਕਿਉਂਕਿ ਟਾਈਮ ਬਹੁਤ ਵੱਧਦਾ ਜਾ ਰਿਹਾ। ਸੋ ਘਰ ਵੀ ਜਾਣਾ ਲੋਏ ਲੋਏ, ਘਰਦਿਆਂ ਨੇ ਗਾਲਾਂ ਵੀ ਕੱਢਣੀਆਂ ਜਦੋਂ ਦੱਸਣਾ ਉਹਨਾਂ ਨੂੰ ਕਿੱਥੇ ਗਏ ਸੀ ਵਲੌਗ ਦੇਖ ਕੇ। ਸੋ ਬਾਕੀ ਥੱਲੇ ਚੱਲਦੇ ਆ ਜੀ, ਤੁਹਾਨੂੰ ਦਿਖਾਉਂਦੇ ਆ। ਸੋ ਕਿੱਦਾਂ ਲੱਗਾ ਅੱਜ ਦਾ ਵਲੌਗ ਜੀ ਤੁਹਾਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ। ਸੋ ਫਾਈਨਲੀ ਅਸੀਂ ਆ ਗਏ ਥੱਲੇ। ਸੋ ਉੱਪਰ ਜਾ ਕੇ ਮੱਥਾ ਟੇਕ ਕੇ ਬਹੁਤ ਹੀ ਵਧੀਆ ਲੱਗਿਆ। ਸੋ ਤੁਸੀਂ ਵੀ ਜ਼ਰੂਰ ਆਓ ਜੀ ਇੱਥੇ ਟਿੱਲੇ। ਸੋ ਮੈਨੂੰ ਤਾਂ ਬਹੁਤ ਵਧੀਆ ਲੱਗਿਆ ਜੀ ਟਿੱਲੇ ਆ ਕੇ। So thank you for watching video, share, like, comment ਤੇ ਜ਼ਰੂਰ ਕਰਿਓ। ਧੰਨਵਾਦ।